ਵੇਖੋ ਜੀ, ਹੁਣ ਅੱਖਾਂ ਦੀ ਗੱਲ ਕੀਤੀ ਹੈ। ਹੋ ਸਕੇ ਜਿਹਦੇ ਕੋਲ ਅਰਬਾਂ ਖਰਬਾਂ ਰੁਪਈਆ ਨਾ, ਉਹ ਇੱਕ ਡੰਡਾ ਜਿਹਾ ਲੈ ਕੇ ਇੱਦਾਂ ਇੱਦਾਂ ਕਰਦਾ ਹੋਵੇ, ਉਹਨੂੰ ਦਿਸਦਾ ਹੀ ਨਾ ਹੋਵੇ। ਸ਼ੁਕਰ ਕਰਿਆ ਕਰੋ, ਮਹਾਰਾਜ ਮੈਨੂੰ ਦਿਸਦਾ ਹੈ, ਤੁਸੀਂ ਮੈਨੂੰ ਅੱਖਾਂ ਦਿੱਤੀਆਂ, ਇਹਦੇ ਵਿੱਚ ਲਾਈਟ ਹੈ, ਪ੍ਰਕਾਸ਼ ਹੈ ਆਪ ਜੀ ਦਾ, ਅੱਖਾਂ ਕੰਮ ਕਰਦੀਆਂ ਨੇ, ਮੈਨੂੰ ਪੂਰਾ ਦਿਸਦਾ ਹੈ, ਆਪ ਜੀ ਦਾ ਸ਼ੁਕਰ ਹੈ। ਕਦਰ ਕਰਿਆ ਕਰੋ। ਜਿਨ੍ਹਾਂ ਕੋਲ ਹੈ ਉਹ ਕਦਰ ਨਹੀਂ ਕਰਦੇ, ਨਾ ਕਦੇ ਸੋਚਦੇ ਆ ਇਹਨਾਂ ਗੱਲਾਂ ਨੂੰ। ਜਿਨ੍ਹਾਂ ਕੋਲ ਹੈ ਨਹੀਂ ਉਹਨਾਂ ਨੂੰ ਪੁੱਛ ਕੇ ਵੇਖੋ। ਤੇ ਇਹਨਾਂ ਅੱਖਾਂ ਨਾਲ ਕੇਵਲ ਪਰਮਾਤਮਾ ਨੂੰ ਵੇਖੋ, ਪਰਮਾਤਮਾ ਨੂੰ ਵੇਖੋ ਕੇਵਲ। ਸਾਡੀ ਸੋਚ ਕੀ ਹੈ? ਸਾਨੂੰ ਵਿਅਕਤੀ ਵਿਅਕਤੀ ਦਿਸਦਾ, ਬੰਦਾ ਜਿਹੜਾ ਬਸ ਬੰਦਾ ਹੀ ਦਿਸਦਾ, ਉਹਦੀ ਬੋਡੀ ਦਿਸਦੀ ਹੈ, ਉਹਦਾ ਨੱਕ ਦਿਸਦਾ, ਬਾਹਰੀ ਵੇਖਦੇ ਹਾਂ। ਬੰਦੇ ਦੀ ਸਮੱਸਿਆ ਕੀ ਹੈ? ਔਰਤ ਨੂੰ ਵੇਖਦਾ ਹੈ, ਉਹਨੂੰ ਔਰਤ ਹੀ ਦਿਸਦੀ ਹੈ। ਕਿਰਪਾ ਹੋ ਜਾਵੇ ਮਹਾਰਾਜ ਸੱਚੇ ਪਾਤਸ਼ਾਹ, ਸਾਨੂੰ ਔਰਤ ਵਿੱਚ ਵੀ ਇਨਸਾਨ ਦਿਸਣ ਲੱਗ ਜਾਵੇ। ਇੱਕ ਔਰਤ ਨੂੰ ਜਦੋਂ ਸਭ ਤੋਂ ਪਹਿਲਾਂ ਵੇਖਦੀ ਹੈ, ਸਿੱਧਾ ਇਨਸਾਨ ਦਿਸੇ ਵੀ ਇਨਸਾਨ ਹੈ, ਉਹਦੇ ਵਿੱਚ ਜੋਤ ਦਿਸੇ, ਪਰਮਾਤਮਾ ਦਿਸੇ। ਅੱਖਾਂ ਦੀ ਪ੍ਰੋਬਲਮ ਹੈ, ਇੱਕ ਚੰਗਾ ਹੈ ਇੱਕ ਮਾੜਾ ਹੈ, ਇਹ ਅੱਖਾਂ ਦੀ ਪ੍ਰੋਬਲਮ ਹੈ। ਸਰੀਰ ਵਿੱਚ ਬੈਠਾ ਰੱਬ ਉਹ ਦਿਸੇ, ਉੱਥੇ ਤੱਕ ਤੇ ਸਾਡੀ ਨਿਗਾਹ ਨਹੀਂ ਜਾਂਦੀ। ਕਹਿ ਦੇਣਾ ਸੌਖਾ ਹੈ, ਸਭ ਵਿੱਚ ਰੱਬ ਹੈ, ਸਭ ਵਿੱਚ ਰੱਬ ਹੈ, ਅਸੀਂ ਇਸ ਸਰੀਰਾਂ ਤੋਂ ਪਾਰ ਹੀ ਨਹੀਂ ਹੋ ਸਕੇ। ਪਰ ਪਾਤਸ਼ਾਹ ਨੇ ਨਾ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਨਾਰ ਤੇ ਪੁਰਖ ਵਾਲਾ ਪਾਸਾ ਹੀ ਖਤਮ ਕਰ ਦਿੱਤਾ। ਸੁਨ ਮੰਡਲ ਇੱਕ ਜੋਗੀ ਵੈਸੇ, ਨਾਰ ਨਾ ਪੁਰਖ ਕਹੋ ਕਉ ਕੈਸੇ। ਉੱਥੇ ਤੇ ਐਸੀ ਕਿਰਪਾ ਹੁੰਦੀ ਹੈ, ਬਸ ਉਹ ਇਨਸਾਨ ਹੀ ਦਿਸਦਾ ਹੈ, ਪਰਮਾਤਮਾ ਹੀ ਪਰਮਾਤਮਾ ਦਿਸਦਾ ਉਹਦੇ ਅੰਦਰ, ਕੋਈ ਮਾੜੀ ਵਿਚਾਰ ਨਹੀਂ ਹੁੰਦੀ, ਉਹ ਪਾਤਸ਼ਾਹ ਹੀ ਦਿਸਦਾ ਹੈ, ਪਰਮਾਤਮਾ ਹੀ ਦਿਸਦਾ ਹੈ। ਲੱਛਣ ਦੱਸ ਦਿੰਦੇ ਨੇ, ਗੁਰਬਾਣੀ ਪੜ੍ਹਨਾ, ਸੇਵਾ ਕਰਨੀ, ਜੀਵਨ ਦੱਸ ਦਿੰਦਾ ਹੈ, ਉਹਦੇ ਵਿੱਚੋਂ ਤੇ ਪਰਮਾਤਮਾ ਦਿਸਦਾ ਹੀ ਦਿਸਦਾ ਹੈ। ਸੰਸਾਰ ਤੇ ਬਹੁਤ ਖੂਬ ਹੈ, ਅਸੀਂ ਸਿਰਫ ਚਿੱਤਰ ਨੂੰ ਹੀ ਸਭ ਕੁਝ ਜਾਣ ਲਿਆ, ਉਹਦੀ ਪੂਜਾ ਹੋ ਰਹੀ ਹੈ, ਦੁਨੀਆ ਪੂਜਾ ਕਰ ਰਹੀ ਹੈ। ਚੱਚਾ ਰਚਤ ਚਿੱਤਰ ਹੈ ਭਾਰੀ, ਤਜ ਚਿੱਤਰੈ ਚੇਤੋ ਚਿਤਕਾਰੀ। ਸਭ ਕੁਝ ਹੋ ਰਿਹਾ, ਪਰਮਾਤਮਾ ਨਹੀਂ ਹੈ ਵਿੱਚ।
ਆਪਾਂ ਸਭ ਚਿੱਤਰ ਵੇਖ ਰਹੇ ਹਾਂ, ਬਣਾਉਣ ਵਾਲੇ ਨੂੰ ਤੇ ਵੇਖੋ, ਉਹ ਉਹਨੂੰ ਨਹੀਂ ਵੇਖਦੇ। ਚਿੱਤਰ ਬਚਿੱਤਰ ਹੈ ਵਝੇਰਾ, ਤਜ ਚਿੱਤਰੈ ਚਿਤਰਾਖ ਚਿਤੇਰਾ। ਇੱਕ ਦੂਜੇ ਵੱਲ ਵੇਖ ਕੇ ਕੋਸ਼ਿਸ਼ ਕਰੀਏ, ਆਪਾਂ ਸਾਰੇ ਕੋਸ਼ਿਸ਼ ਕਰੀਏ, ਅਕਾਲ ਪੁਰਖ ਵਾਹਿਗੁਰੂ ਜੀ ਹਰ ਥਾਂ ਹੈ, ਗੱਲਾਂ ਨਾਲ ਨਹੀਂ, ਸੱਚਮੁੱਚ ਦੀਸੇ। ਪਰਮਾਤਮਾ ਹੀ ਪਰਮਾਤਮਾ ਹੈ, ਦੂਜੀ ਕੋਈ ਚੀਜ਼ ਨਹੀਂ। ਹਰ ਬਿਨਾ ਅਵਰ ਨਾ ਦੇਖੋ ਕੋਈ, ਨਦਰੀ ਹਰ ਨਿਹਾਲਿਆ। ਨਦਰੀ ਹਰ ਨਿਹਾਲਿਆ ਦਾ ਮਤਲਬ ਕੀ ਹੈ? ਇਹਨਾਂ ਅੱਖਾਂ ਨਾਲ ਬਸ ਹਰੀ ਦੇ ਦਰਸ਼ਨ ਕਰੀਏ। ਇਹ ਸਾਰੀ ਉਮਰ ਜਦੋਂ ਤੱਕ ਬਜ਼ੁਰਗ ਅਵਸਥਾ ਹੁੰਦੀ ਹੈ, ਕਈਆਂ ਨੂੰ ਉਦੋਂ ਤੱਕ ਵੀ ਟਾਈਮ ਲੱਗ ਜਾਂਦਾ ਹੈ ਪ੍ਰੈਕਟੀਕਲ ਕਰਦੇ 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 ਕਰਦੇ। ਹਰ ਬਿਨਾ ਅਵਰ ਨਾ ਦੇਖੋ ਕੋਈ, ਖੇਡ ਬਹੁਤ ਵੱਡੀ ਹੈ। ਆਪਾਂ ਪਤਾ ਕੀ ਕਹਾਂਗੇ? ਜਿਵੇਂ ਹੁਣ ਅਗਲੀ ਪੰਕਤੀ ਹੈ, ਇਹ ਵਿਸ ਸੰਸਾਰ ਤੁਮ ਦੇਖਦੇ, ਹਰ ਕਾ ਰੂਪ ਹਰ ਰੂਪ ਨਦਰੀ ਆਇਆ। ਜਦੋਂ ਪਰਮਾਤਮਾ ਸਭ ਵਿੱਚੋਂ ਹੀ ਦਿਸ ਪਿਆ ਨਾ, ਗੁਰ ਪ੍ਰਸਾਦੀ ਬੁਝਿਆ, ਗੁਰ ਪ੍ਰਸਾਦੀ ਬੁਝਿਆ, ਗੁਰ ਪਰ ਗੁਰ ਪ੍ਰਸਾਦੀ ਬੁਝਿਆ, ਗੁਰ ਪ੍ਰਸਾਦੀ ਬੁਝਿਆ। ਜਦੋਂ ਪਾਤਸ਼ਾਹ ਜੀ ਦੀ ਸ਼ਰਨ ਵਿੱਚ ਆਏ, ਅਸਲ ਰਿਸ਼ਤੇ ਦਿਸੇ, ਨਾਨਕ ਕੁਲ ਨਿਮਲ ਅਵਤਰਿਓ ਅੰਗਦ ਲਹਿਣੇ ਸੰਗ ਹੋ, ਅਸਲੇ ਅਸਲੀ ਮਾਂ ਪਿਓ ਦਿਸੇ। ਇਹਨਾਂ ਨੇ ਦੱਸਿਆ, ਗੁਰ ਪ੍ਰਸਾਦੀ ਬੁੱਝਿਆ, ਇਹਨਾਂ ਨੇ ਜਣਾਇਆ, ਸ਼ਬਦ ਗੁਰੂ ਦੀ ਕਿਰਪਾ ਹੋਈ। ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੇ ਪ੍ਰਸਾਦ ਦੁਆਰਾ ਇਹ ਸਮਝ ਆਈ ਹੈ। ਹਰ ਬਿਨਾ ਅਵਰ ਨਾ ਦੇਖੋ ਕੋਈ। ਸਾਡੀ ਨਜ਼ਰਾਂ ਪਤਾ ਕਿਵੇਂ ਦੀਆਂ ਨੇ, ਉਹ ਆ ਗਿਆ ਜਾਂ ਉਹ ਤੇਰੀ ਕਿੱਥੇ ਮੱਥੇ ਲੱਗ ਗਿਆ, ਉਹ ਰਸਤਾ ਪਿੱਛੇ ਚੱਲੋ, ਉਹ ਮੇਰਾ ਫਰੈਂਡ ਆ ਗਿਆ, ਆ ਜਾ ਆ ਜਾ, ਉਹ ਮੇਰੀ ਮਾਂ ਆਉਂਦੀ ਹੈ, ਉਹ ਮੇਰੀ ਭੈਣ ਆਉਂਦੀ ਹੈ। ਦੂਜਾ ਦੁਸ਼ਮਣ ਜਾਪਦਾ ਹੈ, ਦੂਜਾ ਚੰਗਾ ਨਹੀਂ ਲੱਗਦਾ, ਨਹੀਂ ਚੰਗਾ ਲੱਗਦਾ, ਉਹ ਤੇ ਮੇਰਾ ਦੁਸ਼ਮਣ ਹੈ। ਇੱਕ ਦਿਨ ਤੇ ਆਉਂਦਾ ਹੈ, ਜਾਂ ਵੇਖਾਂ ਹਰ ਇੱਕ ਹੈ, ਹਰ ਬਿਨਾ ਅਵਰ ਨਾ ਕੋਈ। ਦੂਜੇ ਵੱਲ ਵੇਖਦੇ ਆ ਨਾ, ਸਾਨੂੰ ਕਿਸੇ ਨੇ ਹੋਰ ਤਰ੍ਹਾਂ ਵੇਖਿਆ, ਉਹ ਮੇਰੇ ਬਾਰੇ ਇਦਾਂ ਸੋਚਦਾ ਹੈ, ਉਹ ਮੇਰੇ ਬਾਰੇ ਇਦਾਂ ਸੋਚਦੀ ਹੈ। ਚੰਗਾ ਭਲਾ ਸੰਸਾਰ ਜ਼ਹਿਰ ਬਣਾ ਲੈਂਦੇ ਆ। ਜਿਤਨਾ ਵੀ ਵਿਸ਼ਵ ਹੈ ਹਰੀ ਦਾ ਰੂਪ ਹੈ, ਵੇਖਣ ਦੀ ਕੋਸ਼ਿਸ਼ ਕਰੀਏ। ਅਸੀਂ ਰੁਕ ਜਾਂਦੇ ਹਾਂ ਸ਼ਰੀਰਾਂ ਤੱਕ, ਅਸੀਂ ਰੁਕ ਜਾਂਦੇ ਹਾਂ ਜਾਤ ਪਾਤ ਤੱਕ, ਅਸੀਂ ਰੁਕ ਜਾਂਦੇ ਹਾਂ ਊਚ ਨੀਚ ਤੱਕ, ਅਸੀਂ ਰੁਕ ਜਾਂਦੇ ਹਾਂ ਦੇਸ਼ਾਂ ਤੱਕ। ਮੈਂ ਬੇਨਤੀ ਕਰਦਾ, ਅਕਸਰ ਵੱਡੇ ਵੱਡੇ ਆਪਣੇ ਆਪ ਨੂੰ ਸੰਤ ਅਖਵਾਉਣ ਵਾਲੇ, ਉਹਨਾਂ ਦੇ ਮਨ ਵਿੱਚ ਵੀ ਕਿਤੇ ਨਾ ਕਿਤੇ ਹੁੰਦਾ ਹੈ, ਇਹਦੀ ਉਹ ਜਾਤ ਹੈ, ਮੇਰੀ ਆਹ ਜਾਤ ਹੈ।
ਜਾਤੀ ਤੇ ਕਿਆ ਹੱਥ ਸੱਚ ਪਰਖੀਐ। ਬੜੇ ਬਿਰਲੇ ਨੇ ਭਾਈ ਜਿਹੜੇ ਇਹਨਾਂ ਗੱਲਾਂ ਤੋਂ ਪਾਰ ਹੋ ਗਏ। ਕਹੈ ਨਾਨਕ, ਭਾਵ ਮਹਿਲਾ ਤੀਜਾ ਜੀ ਕਹਿੰਦੇ ਨੇ, ਏ ਨੇਤਰ ਅੰਧ ਸੇ, ਸੇ ਦਾ ਮਤਲਬ ਸੱਸੇ ਦੇ ਉੱਪਰ ਜਿਹੜੀ ਲਾਨ ਲੱਗੀ ਹੋਈ ਹੈ ਸੇ। ਪਹਿਲਾਂ ਤਾਂ ਅੰਨੇ ਸੀ, ਜੰਮਣ ਤੋਂ ਲੈ ਕੇ ਸਾਰਾ ਜੀਵਨ ਉਜ਼ਾਈ ਗੁਜ਼ਾਰ ਦਿੱਤਾ, ਅੰਨੇ ਸੀ। ਸਤਿਗੁਰ ਮਿਲਿਆ। ਅੱਜ ਮੈਂ ਸਰਵਣ ਕਰ ਰਿਹਾ ਸੀ ਸਵੇਰੇ, ਨਿਤਨੇਮ ਹੋ ਰਿਹਾ ਸੀ, ਮਿਲੀ ਹੈ ਬੋਲ ਰਹੇ ਸੀ ਇਹਨੂੰ, ਪਰ ਜਿਹੜੀਆਂ ਸੰਗਤਾਂ ਹਾਜ਼ਰੀ ਭਰਨ ਵਾਲੀਆਂ ਨੇ ਉਹ ਉਹਨਾਂ ਨੂੰ ਦੂਜੇ ਦਾ ਸੁਣੇਗਾ। ਇਸੇ ਕਰਕੇ ਕਹਿੰਦੇ ਆ ਸੰਗਤ ਕਰਿਆ ਕਰੋ। ਲਗਾ ਮਾਤਰਾ ਦਾ ਬੋਲਣਾ ਲੱਗਣਾ, ਇਹਨਾਂ ਦੇ ਅਰਥ ਬੜੇ ਜ਼ਰੂਰੀ ਨੇ ਸਾਨੂੰ ਸਿੱਖਣੇ। ਸਤਿਗੁਰ ਮਿਲਿਆ, ਮਿਲੀਐ ਨਹੀਂ ਬੋਲਣਾ ਇਹਨੂੰ। ਸਤਿਗੁਰੂ ਦੇ ਮਿਲਣ ਕਰਕੇ ਦਿਵ ਦ੍ਰਿਸ਼ਟ ਹੋਈ, ਹੁਣ ਉਹ ਨੇਤਰ ਮਿਲ ਗਏ, ਭਗਤੀ ਵਾਲੀਆਂ ਅੱਖਾਂ ਮਿਲ ਗਈਆਂ। ਬਿਨ ਗੁਣ ਕੀਤੇ ਭਗਤ ਨਾ ਹੋਏ, ਉਹ ਅੱਖਾਂ ਮਿਲ ਗਈਆਂ। ਹੁਣ ਸਤ ਸੰਤੋਖ ਦਇਆ ਧੀਰਜ ਵਾਲੀ ਦ੍ਰਿਸ਼ਟੀ ਮਿਲ ਗਈ। ਜਿਵੇਂ ਧੰਨ ਧੰਨ ਭਾਈ ਕਨ੍ਹਈਆ ਜੀ, ਦੂਜਾ ਨਹੀਂ ਕੋਈ ਜਾਪਦਾ। ਦ੍ਰਿਸ਼ਟੀ ਦ੍ਰਿਸ਼ਟੀ ਵਿੱਚ ਫਰਕ ਹੈ ਬਸ। ਇੱਕ ਹੁੰਦੀ ਤੰਗ ਨਿਗਾਹ, ਮੇਰਾ ਪਰਿਵਾਰ, ਮੇਰੇ ਬੱਚੇ, ਬਸ ਮੇਰੀ ਪਤਨੀ। ਥੋੜੀ ਅਗਾਂਹ ਚੱਲ ਜੋ ਮੇਰਾ ਪਿੰਡ, ਮੇਰੇ ਰਿਸ਼ਤੇਦਾਰ, ਜਾਂ ਫਿਰ ਕਹਿ ਲਓ ਮੇਰਾ ਦੇਸ਼, ਇੱਥੇ ਤੱਕ ਸੀਮਤ ਹੈ, ਵੱਧ ਤੋਂ ਵੱਧ ਦੇਸ਼। ਇੱਕ ਨਿਗਾਹ ਹੁੰਦੀ ਹੈ ਪੂਰੇ ਬ੍ਰਹਿਮੰਡ ਬਾਰੇ ਸੋਚਣਾ, ਇਹਨੂੰ ਕਿਹਾ ਜਾਂਦਾ ਦਿਵ ਦ੍ਰਿਸ਼ਟੀ। ਨਾਨਕ ਦ੍ਰਿਸ਼ਟ ਦੀਰਘ ਸੁਖ ਪਾਵੈ, ਨਾਨਕ ਦ੍ਰਿਸ਼ਟ ਦੀਰਘ ਸੁਖ ਪਾਵੈ। ਨਾਨਕ ਦ੍ਰਿਸ਼ਟ ਦੀਰਘ ਸੁਖ ਪਾਵੈ, ਨਾਨਕ ਦ੍ਰਿਸ਼ਟ ਦੀਰਘ ਸੁਖ ਪਾਵੈ। ਗੁਰ ਸਬਦੀ ਮਨ ਧੀਰਾ, ਗੁਰ ਸਬਦੀ ਮਨ ਧੀਰਾ। ਜਿਹਦੀ ਜਿੰਨੀ ਲੰਮੀ ਦ੍ਰਿਸ਼ਟੀ ਆ ਉਨਾ ਸੌਖਾ ਹੋ ਗਿਆ, ਸੌਖਾ ਹੀ ਸੌਖਾ ਹੈ, ਉਹ ਸਦਾ ਖੁਸ਼ ਹੈ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਜ਼ਰ ਕਰੇ। ਜਿਹਦੀ ਨਜ਼ਰ ਤੰਗ ਹੈ, ਸਮਝ ਲਿਆ ਨਾ ਤੁਸੀਂ ਤੰਗ ਦ੍ਰਿਸ਼ਟੀ, ਉਹ ਤੇ ਆਪ ਵੀ ਤੰਗ ਹੈ, ਬਹੁਤ ਤੰਗ ਹੈ।